ਸਰਦਾਰ ਅਵਤਾਰ ਸਿੰਘ ਜੀ, ਇਸ ਦੇ ਨਾਲ ਸਿੱਖ ਰਾਜਨੀਤੀ ਦੇ ਵਿੱਚ ਕੀ ਕੁਝ ਪ੍ਰਭਾਵ ਪੈਣ ਵਾਲਾ ਹੈ? ਕਿਉਂਕਿ ਇਹਦੇ ਨਾਲ ਲਕੀਰ ਮੇਰੇ ਖਿਆਲ ਨਾਲ ਸਪਸ਼ਟ ਹੋ ਗਈ ਹੈ ਕਿ ਹੁਣ ਤਾਂ ਦੋ ਧੜੇ ਹੋ, ਮਤਲਬ ਉਹ ਤਾਂ ਇੱਕ ਲਕੀਰ ਹੈ, ਇੱਕ ਇੱਧਰਲੇ ਬੰਨੇ ਆ ਤੇ ਦੂਜੇ ਉੱਧਰਲੇ ਬੰਨੇ ਆ।
ਹਾਂ, ਬਿਲਕੁਲ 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 ਬਿਲਕੁਲ।
ਜੀ।
ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਜਿਹੜੀ ਟੈਕਨੋਕ੍ਰੈਟ ਟੀਮ ਹੈ, ਜਿਹੜੀ ਇੱਕ ਪਾਰਟੀ ਦੇ ਤੌਰ ਤੇ ਨਹੀਂ, ਇੱਕ ਮਸ਼ੀਨਰੀ ਦੇ ਤੌਰ ਤੇ ਔਰ ਇੱਕ ਕੰਪਨੀ ਦੇ ਤੌਰ ਤੇ ਓਰੀਐਂਟ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਰਾਜਨੀਤਿਕ ਤੌਰ ਤੇ ਕੋਈ ਕਰੀਅਰ ਨਹੀਂ ਹੈ, ਜਿਨ੍ਹਾਂ ਨੂੰ ਪੋਲਿਟਿਕਸ ਦਾ ਕੁਝ ਵੀ ਨਹੀਂ ਪਤਾ, ਸਿਰਫ ਉਹ ਪੈਸੇ ਕਮਾਉਣ ਲਈ ਆ ਰਹੇ ਨੇ।
ਹੂੰ।
ਸੋ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਜਾਣਗੇ, ਗਿਣਤੀ ਵਿੱਚ ਜਾਣਗੇ। ਸੋ ਹੋ ਸਕਦਾ 5-10 ਸੀਟਾਂ ਉਹ ਲੈ ਵੀ ਜਾਣ, ਕੋਈ ਵੱਡੀ ਗੱਲ ਨਹੀਂ।
ਜੀ।
ਦੂਜੇ ਪਾਸੇ ਹੁਣ ਦੋ ਧਿਰਾਂ ਸਾਡੇ ਕੋਲ ਸਿੱਖ ਰਾਜਨੀਤੀ ਵਿੱਚ ਆ ਰਹੀਆਂ ਨੇ। ਇੱਕ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ 5 ਮੈਂਬਰੀ ਭਰਤੀ ਕਮੇਟੀ ਆ, ਉਹ ਭਰਤੀ ਕਰ ਰਹੀ ਆ, ਤੇ ਅਗਲੀ ਧਿਰ ਹੈਗੀ ਆ ਜਿਹੜੀ ਖਾਲਸਾ ਪੰਥ ਦੇ ਜਜ਼ਬਿਆਂ ਨੂੰ ਇੱਕ ਵੱਡੇ ਹਿੱਸੇ ਨੂੰ ਪ੍ਰਭਾਵਿਤ ਕਰ ਰਹੀ ਹੈ, ਭਾਈ amritpal singh ਵਾਲੀ ਧਿਰ, ਹਨਾ।
ਜੀ। ਹੂੰ। ਹੂੰ। ਜੀ। ਜੀ।
ਪ੍ਰੇਮ ਸਿੰਘ ਚੰਦੂ ਮਾਜਰੇ ਦਾ ਕੋਈ ਸਿਧਾਂਤ ਨਹੀਂ ਹੈ, ਉਹਨੂੰ ਸਿਰਫ ਤੇ ਸਿਰਫ ਪਾਵਰ ਚਾਹੀਦੀ ਹੈ, ਚਾਹੇ sukhbir badal ਦੇ ਦੇ, ਚਾਹੇ 5 ਮੈਂਬਰੀ ਕਮੇਟੀ ਦੇ ਦੇ, ਹਨਾ।
ਹੂੰ। ਜੀ। ਜੀ।
ਸੋ ਉਹ ਕੱਲ ਨੂੰ ਇੱਥੋਂ 5 ਮੈਂਬਰੀ ਕਮੇਟੀ ਨੇ ਨਾ ਕਰਤੀ ਵੀ ਨਾ ਤੇਰੇ ਬੇਟੇ ਨੂੰ ਟਿਕਟ ਮਿਲਣੀ ਆ, ਨਾ ਤੈਨੂੰ ਮਿਲਣੀ ਆ, ਤੁਹਾਨੂੰ ਪਾਰਟੀ ਵਿੱਚ ਪਾਰਟੀ ਦੀ ਸਰਗਰਮੀ ਲਈ ਜਾਂ ਪਾਰਟੀ ਦੇ ਵਾਧੇ ਲਈ ਸੇਵਾ ਲਾਈ ਗਈ ਹੈ, ਇੱਕਦਮ ਉਹ ਸੁਖਬੀਰ ਸਿੰਘ ਬਾਦਲ ਦੀ ਝੋਲੀ ਪੈਣਗੇ।
ਹੂੰ। ਜੀ। ਹੂੰ। ਸਰਦਾਰ ਅਵਤਾਰ ਸਿੰਘ ਜੀ, ਇਸ ਦੇ ਨਾਲ ਸਿੱਖ ਰਾਜਨੀਤੀ ਦੇ ਵਿੱਚ ਕੀ ਕੁਝ ਪ੍ਰਭਾਵ ਪੈਣ ਵਾਲਾ ਹੈ? ਕਿਉਂਕਿ ਇਹਦੇ ਨਾਲ ਲਕੀਰ ਮੇਰੇ ਖਿਆਲ ਨਾਲ ਸਪਸ਼ਟ ਹੋ ਗਈ ਹੈ ਕਿ ਹੁਣ ਤਾਂ ਦੋ ਧੜੇ ਹੋ, ਮਤਲਬ ਉਹ ਤਾਂ ਇੱਕ ਲਕੀਰ ਹੈ, ਇੱਕ ਇੱਧਰਲੇ ਬੰਨੇ ਆ ਤੇ ਦੂਜੇ ਉੱਧਰਲੇ ਬੰਨੇ ਆ।
ਹਾਂ, ਬਿਲਕੁਲ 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 ਬਿਲਕੁਲ। ਸੋ ਇਹ ਇੱਕ ਜਿਹੜੀ ਹੈਗੀ ਆ ਵੀ ਅਕਾਲੀ ਪੋਲਿਟਿਕਸ, ਸਿੱਖ ਰਾਜਨੀਤੀ ਆਪਾਂ ਨਾ ਕਹੀਏ, ਅਕਾਲੀ ਪੋਲਿਟਿਕਸ ਵਿੱਚ ਲਕੀਰਾਂ ਖਿੱਚੀਆਂ ਗਈਆਂ ਨੇ।
ਹੂੰ। ਜੀ।
ਸੋ ਇੱਕ ਲਕੀਰ ਜਿਹੜੀ ਉਹ ਹੈਗੀ ਆ ਜਿਹੜੇ ਬਿਜ਼ਨਸ ਓਰੀਐਂਟਡ ਨੇ, ਜਿਨ੍ਹਾਂ ਨਾਲ ਨਾ ਕੋਈ akali dal ਵਾਲਾ ਪਿਛੋਕੜ ਹੈ, ਨਾ ਉਹ ਆਪ ਕਿਸੇ ਸੰਘਰਸ਼ ਵਿੱਚ ਸ਼ਾਮਲ ਨੇ, ਨਾ ਉਹਨਾਂ ਨੂੰ ਸਿੱਖਾਂ ਦੀ ਨੈਤਿਕਤਾ ਦਾ, ਜਿਹੜੀਆਂ ਐਥਿਕ ਵੈਲਿਊਜ਼ ਹੁੰਦੀਆਂ ਸਿੱਖ ਰਾਜਨੀਤੀ ਦੀਆਂ, ਨਾ ਉਹਨਾਂ ਦਾ ਪਤਾ।
ਹੂੰ।
ਉਹ ਲੋਕ ਨੇ ਜਿਹੜੇ ਪਾਵਰ ਤੇ ਦੌਲਤ, ਦੋ ਨਿਸ਼ਾਨੇ ਆ ਉਹਨਾਂ ਦੇ ਵੀ, ਪਾਵਰ ਹਥਿਆ ਕੇ ਰੱਖਣੀ ਤੇ ਪਾਵਰ ਹਥਿਆ ਕੇ ਮਣਾ ਮੋਹੀ ਦੌਲਤ ਆ ਜਿਹੜੀ ਉਹ ਇਕੱਠੀ ਕਰਨੀ।
ਜੀ। ਹੂੰ।
ਸੋ ਜਿਹੜੇ ਲੋਕ ਇਸ ਚੱਕਰਵਿਊ ਵਿੱਚ ਫਸੇ ਹੋਏ ਆ, ਪਾਵਰ ਤੇ ਦੌਲਤ ਦੇ ਚੱਕਰਵਿਊ ਵਿੱਚ, ਜਿਨ੍ਹਾਂ ਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਹੈਗੇ ਆ, ਸੋ ਇੱਕ ਵੱਖਰੇ ਧੜੇ ਦੇ ਤੌਰ ਤੇ ਸਾਡੇ ਸਾਹਮਣੇ ਆ ਰਹੇ ਆ। ਪਰ ਪੰਥ ਨੂੰ ਪ੍ਰਣਾਈਆਂ ਹੋਈਆਂ ਜਿਹੜੀਆਂ ਸੰਗਤਾਂ ਨੇ, ਸੋ ਸੰਗਤਾਂ ਹੁਣ ਕਿਸ ਧਿਰ ਦੇ ਨਾਲ ਹਮਾਇਤ ਵਿੱਚ ਆਉਂਦੀਆਂ ਨੇ, ਇਹ ਆਏਗਾ ਬਿਲਕੁਲ ਵਰਟੀਕਲੀ ਐਨ ਦੋ ਫਾੜਾਂ ਦੇ ਤੌਰ ਤੇ ਸਾਹਮਣੇ ਆ ਰਿਹਾ ਹੈਗਾ। ਖਾਲਸਾ ਪੰਥ ਕਿਹੜੀ ਧਿਰ ਨੂੰ ਪ੍ਰਵਾਨਗੀ ਦਿੰਦਾ ਜਾਂ ਖਾਲਸਾ ਜੀ ਦੀਆਂ ਰੀਝਾਂ ਔਰ ਉਮੰਗਾਂ ਤੇ ਕਿਹੜੀ ਧਿਰ ਹੈ ਜਿਹੜੀ ਉਤਰਦੀ ਹੈ।
ਹੂੰ।
ਸੋ ਇੱਕ ਵਿਦਵਾਨ ਦਾ ਮੈਂ ਸੁਣ ਰਿਹਾ ਸੀ, ਪੜ੍ਹ ਰਿਹਾ ਸੀਗਾ, ਉਹ ਵਿਦਵਾਨ ਕਹਿੰਦਾ ਵੀ ਜਿਹੜਾ ਕਈ ਵਾਰੀ ਕੌਮਾਂ ਦੇ ਭਟਕੇ ਹੋਏ ਇਤਿਹਾਸਕਾਰ ਆ ਜਿਹੜੇ ਕੌਮ ਨੂੰ ਇਹੋ ਜਿਹਾ ਇਤਿਹਾਸ ਸੁਣਾਉਂਦੇ ਆ ਤੇ ਇਹੋ ਜਿਹਾ ਇਤਿਹਾਸ ਲਿਖਦੇ ਆ ਜਿਹੜਾ ਕਿ ਤਰੀਕਾਂ ਅਤੇ ਘਟਨਾਵਾਂ ਦਾ ਪਿੰਜਰ ਹੁੰਦਾ।
ਹੂੰ। ਜੀ। ਹੂੰ। ਹੂੰ।
Skeleton of dates and events ਹੁੰਦਾ ਹੁਣ। ਸੋ ਇਹ ਤਰੀਕਾਂ ਤੇ ਘਟਨਾਵਾਂ ਦੇ ਪਿੰਜਰ ਵਾਲਾ ਇਤਿਹਾਸ ਕਦੇ ਵੀ ਕੌਮ ਦੀ ਰੂਹ ਨੂੰ ਤ੍ਰਿਪਤ ਨਹੀਂ ਕਰਦਾ।
ਜੀ।
ਕੌਮ ਦੀ ਰੂਹ ਨੂੰ ਉਹ ਇਤਿਹਾਸ ਤ੍ਰਿਪਤ ਕਰਦਾ ਜਿਹਦੇ ਵਿੱਚ ਉਹਦੇ ਜਾਂਬਾਜ਼ ਸੂਰਮਿਆਂ ਅਤੇ ਸ਼ਹੀਦਾਂ ਦੀ ਗਾਥਾ, ਜਿਹੜੀ ਲਹੂ ਨਾਲ ਲਿਬੜੀ ਹੋਈ ਗਾਥਾ, ਉਹਦਾ ਵਰਣਨ ਹੁੰਦਾ।
ਹੂੰ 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 ਜੀ।
ਜਿਹੜਾ ਜਿਹੜਾ ਇਤਿਹਾਸ ਕੌਮ ਦਾ ਭਵਿੱਖ ਸਵਾਰਨ ਦਾ ਰਾਹ ਦਿਖਾਉਂਦਾ, ਉਹ ਇਤਿਹਾਸ ਹੀ ਕੌਮ ਪ੍ਰਵਾਨ ਕਰਦੀ ਹੈ।
ਹੂੰ
ਬਿਲਕੁਲ ਉਸੇ ਤਰ੍ਹਾਂ ਉਸ ਪਾਰਟੀ ਨੂੰ ਹੀ ਜਿਹੜਾ ਅਸਲੀ ਸਿੱਖ ਕੌਮ ਆ ਉਹ ਪ੍ਰਵਾਨ ਕਰੇਗੀ, ਜਿਹੜੀ ਕੌਮ ਨੂੰ ਕੌਮ ਦੀ ਹੋਣੀ, ਕੌਮ ਦੀ ਅਸਲੀ ਡੈਸਟਨੀ ਔਰ ਕੌਮ ਦਾ ਭਵਿੱਖ ਸਵਾਰਨ ਵਾਸਤੇ ਇੱਕ ਸਾਜ਼ਗਾਰ ਧਿਰ ਦੇ ਤੌਰ ਤੇ ਸਮਝੇਗੀ। ਸੋ ਜਿਹੜਾ ਘਟਨਾਵਾਂ ਤੇ ਤਰੀਕਾਂ ਦਾ ਪਿੰਜਰ ਹੈ, ਉਸ ਪਿੰਜਰ ਨਾਲ ਜੁੜੇ ਹੋਏ ਜਿਹੜੇ ਜਿਹੜੇ ਰਾਜਨੀਤੀਵਾਨ ਆ, ਖਾਲਸਾ ਪੰਥ ਉਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ।
ਹੂੰ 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 ਜੀ।
ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਜਿਹੜੀ ਟੈਕਨੋਕ੍ਰੈਟ ਟੀਮ ਹੈ, ਜਿਹੜੀ ਇੱਕ ਪਾਰਟੀ ਦੇ ਤੌਰ ਤੇ ਨਹੀਂ, ਇੱਕ ਮਸ਼ੀਨਰੀ ਦੇ ਤੌਰ ਤੇ ਔਰ ਇੱਕ ਕੰਪਨੀ ਦੇ ਤੌਰ ਤੇ ਓਰੀਐਂਟ ਕੀਤੀ ਜਾ ਰਹੀ ਹੈ।
ਹੂੰ
ਹਾਂ, ਉਹਨਾਂ ਨੂੰ ਹਮਾਇਤ ਮਿਲੇਗੀ, ਇਹ ਨਹੀਂ ਕੋਈ ਗੱਲ ਵੀ ਉਹ ਹਮਾਇਤ ਤੋਂ ਸੱਖਣੇ ਆ, ਕਿਉਂਕਿ ਸਾਡੇ ਵਿੱਚ ਜਿਹੜੀ ਵਿਪਰਨ ਕੀ ਰੀਤ ਆਈ ਆ, ਸਾਡਾ ਇੰਟਰਨਲ ਇਰੋਜ਼ਨ ਹੋਇਆ, ਸਾਡੇ ਵਿੱਚ ਅੰਦਰੂਨੀ ਜਿਹੜਾ ਖੋਰਾ ਲੱਗਿਆ ਵਿਪਰਨ ਕੀ ਰੀਤ ਕਾਰਨ, ਗੁਰੂ ਸਾਹਿਬਾਨ ਦੇ ਸੰਦੇਸ਼ ਤੋਂ ਟੁੱਟਣ ਕਾਰਨ, ਉਹਦੇ ਨਾਲ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਪਾਵਰ ਔਰ ਦੌਲਤ ਪਿੱਛੇ ਭੱਜੇ ਫਿਰਦੇ ਆ।
ਜੀ। ਹੂੰ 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 ਹੂੰ
ਸੋ ਜੇ ਸੌਖਿਆਂ ਤੁਸੀਂ ਦੌਲਤ ਕਮਾਉਣੀ ਆ ਤਾਂ ਇਸ ਵੇਲੇ ਰਾਜਨੀਤੀ ਉਹਦੇ ਲਈ ਸਭ ਤੋਂ ਵਧੀਆ ਰਾਹ ਹੈਗਾ।
ਹੂੰ
ਸੋ ਉਹ ਲੋਕ ਜਿਨ੍ਹਾਂ ਦਾ ਰਾਜਨੀਤਿਕ ਤੌਰ ਤੇ ਕੋਈ ਕਰੀਅਰ ਨਹੀਂ ਹੈ, ਜਿਨ੍ਹਾਂ ਨੂੰ ਪੋਲਿਟਿਕਸ ਦਾ ਕੁਝ ਵੀ ਨਹੀਂ ਪਤਾ, ਸਿਰਫ ਉਹ ਪੈਸੇ ਕਮਾਉਣ ਲਈ ਆ ਰਹੇ ਨੇ, ਸੋ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਜਾਣਗੇ, ਗਿਣਤੀ ਵਿੱਚ ਜਾਣਗੇ। ਸੋ ਹੋ ਸਕਦਾ 5-10 ਸੀਟਾਂ ਉਹ ਲੈ ਵੀ ਜਾਣ, ਕੋਈ ਵੱਡੀ ਗੱਲ ਨਹੀਂ, ਪਰ ਇਹ ਇੱਕ ਧਿਰ ਹੈ ਜਿਹੜੀ ਉਹ ਰਹੇਗੀ ਵੀ ਇੱਕ ਪਾਸੇ ਪੰਥ ਨੂੰ ਪ੍ਰਣਾਈਆਂ ਹੋਈਆਂ, ਗੁਰੂ ਨੂੰ ਪ੍ਰਣਾਈਆਂ ਹੋਈਆਂ ਸੰਗਤਾਂ ਹੋਣਗੀਆਂ, ਇੱਕ ਪਾਸੇ ਪਾਵਰ, ਜਿਹੜੇ ਪਾਵਰ ਹੰਗਰੀ ਹੈ, ਪਾਵਰ ਗਰੀਡੀ ਆ ਤੇ ਦੌਲਤ ਦੇ ਗਰੀਡੀ ਆ, ਜਿਹੜੇ ਦੌਲਤ ਨੂੰ ਜਿਹੜੇ ਇਕੱਠਾ ਕਰਨਾ ਚਾਹੁੰਦੇ ਆ, ਉਹ ਧਿਰ ਹੈ ਜਿਹੜੀ ਸਾਹਮਣੇ ਆਵੇਗੀ।
ਜੀ। ਜੀ। ਹੂੰ
ਸੋ ਵਰਟੀਕਲੀ ਦੋ ਧਿਰਾਂ ਨੇ ਜਿਹੜੀਆਂ Akali Dal ਵਿੱਚ ਸਾਹਮਣੇ ਆ ਰਹੀਆਂ, ਜਿਹਦਾ ਇੱਕ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ ਬਣ ਗਿਆ, ਦੂਜੀ ਧਿਰ ਵੱਲੋਂ, ਦੂਜੀ ਤੋਂ ਵੀ ਬਾਅਦ ਤੀਜੀ ਧਿਰ ਵੱਲੋਂ, ਕਿਉਂਕਿ ਹੁਣ ਜਿਹੜੀਆਂ ਪੰਥ ਨੂੰ ਪ੍ਰਣਾਈਆਂ ਹੋਈਆਂ ਧਿਰਾਂ ਨੇ ਉਹਨਾਂ ਦੀਆਂ ਅੱਗੇ ਦੋ ਧਿਰਾਂ ਬਣਨੀਆਂ।
ਜੀ। ਹੂੰ ਜੀ। ਹੂੰ
ਇੱਕ ਸ਼ੁੱਧ ਪੰਥਕ ਧਿਰ ਹੋਏਗੀ ਜਿਹੜੀ ਕੌਮ ਲਈ ਆਪਣਾ ਸਿਰ ਦੇ ਸਕਦੀ ਆ।
ਹੂੰ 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 ਜੀ। ਜੀ। ਤੇ ਜਿਹੜੀਆਂ ਹੁਣ ਪੰਥਕ ਜਜ਼ਬੇ ਵਾਲੀਆਂ ਧਿਰਾਂ, ਉਹ ਇਸ ਨੂੰ ਕਿਸ ਤਰੀਕੇ ਦੇ ਨਾਲ ਲੈਣ, ਜਾਂ ਕੀ ਉਹਨਾਂ ਦੇ ਲਈ ਕੋਈ ਹੁਣ ਜਿਹੜੀ ਸਥਿਤੀ ਆ ਵੈਕਿਊਮ ਇੱਕ ਹੋਰ ਜਗ੍ਹਾ ਹੋਰ ਬਣ ਗਈ ਹੋਈ ਆ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਸੋ ਜਿਹੜੀਆਂ ਹੁਣ ਦੋ ਪੰਥਕ ਧਿਰਾਂ ਨੇ ਇਸ ਵੇਲੇ, ਆਪਾਂ ਸੁਖਬੀਰ ਸਿੰਘ ਬਾਦਲ ਵਾਲੀ ਵੱਖਰੀ ਛੱਡ ਲਈ, ਇਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਸੱਤਾ ਓਰੀਐਂਟਡ ਆ ਤੇ ਦੌਲਤ ਓਰੀਐਂਟਡ ਆ, ਵੀ ਪੈਸਾ ਲੁੱਟ ਲਓ ਤੇ ਸੱਤਾ ਦੇ ਹਿਸਾਬ ਨਾਲ ਲੁੱਟ ਲਓ।
ਹੂੰ ਜੀ। ਜੀ। ਹੂੰ ਹੂੰ
ਦੂਜੇ ਪਾਸੇ ਹੁਣ ਦੋ ਧਿਰਾਂ ਸਾਡੇ ਕੋਲ ਸਿੱਖ ਰਾਜਨੀਤੀ ਵਿੱਚ ਆ ਰਹੀਆਂ ਨੇ, ਇੱਕ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ 5 ਮੈਂਬਰੀ ਭਰਤੀ ਕਮੇਟੀ ਆ, ਉਹ ਭਰਤੀ ਕਰ ਰਹੀ ਆ, ਤੇ ਅਗਲੀ ਧਿਰ ਹੈਗੀ ਆ ਜਿਹੜੀ ਖਾਲਸਾ ਪੰਥ ਦੇ ਜਜ਼ਬਿਆਂ ਨੂੰ ਇੱਕ ਵੱਡੇ ਹਿੱਸੇ ਨੂੰ ਪ੍ਰਭਾਵਿਤ ਕਰ ਰਹੀ ਹੈ ਭਾਈ amritpal singh ਵਾਲੀ ਧਿਰ, ਹਨਾ।
ਜੀ। ਹੂੰ ਹੂੰ ਜੀ ਜੀ।
ਹੁਣ ਪੰਜ ਮੈਂਬਰੀ ਕਮੇਟੀ ਵਿੱਚ ਵੀ ਸਾਰਾ ਕੁਝ ਉਹ ਨਹੀਂ ਹੈਗਾ ਵੀ ਉਹ ਪੰਥਕ ਜਜ਼ਬੇ ਨੂੰ, ਸ਼ੁੱਧ ਪੰਥਕ ਜਜ਼ਬੇ ਨੂੰ ਪ੍ਰਣਾਏ ਹੋਏ ਨੇ, ਹਨਾ।
ਹੂੰ ਹੂੰ ਹੂੰ।
ਉਹਦੇ ਵਿੱਚ ਆਪਾਂ ਕਹਿ ਸਕਦੇ ਵੀ 50% ਲੋਕ ਆ ਜਿਹੜੇ, ਹਨਾ, ਉਹ ਸੰਗਤ ਜਿਹੜੀ ਹਮਾਇਤ ਵਿੱਚ ਆ ਰਹੀ ਆ, ਉਹ 100% ਪੰਥਕ ਜਜ਼ਬੇ ਨੂੰ ਪ੍ਰਣਾਈ ਹੋਈ ਆ।
ਜੀ ਜੀ। ਪਰ ਉਹਦੇ ਨਾਲ ਜਿਹੜੇ ਇੱਕ ਆਪਾਂ ਕਹਿ ਲਈਏ ਕਿ ਲੀਡਰ ਜਿਹੜੇ ਕਿ ਇਸੇ ਹੀ Akali Dal ਤੋਂ ਨਿਕਲ ਕੇ ਆਏ ਹੋਏ, ਉਹਨਾਂ ਤੋਂ ਫਿਰ ਥੋੜਾ ਜਿਹਾ ਸਾਵਧਾਨ ਰਹਿਣਾ ਪਏਗਾ ਕਿੱਦਾਂ?
ਹਾਂ, ਬਿਲਕੁਲ ਬਿਲਕੁਲ। ਸੋ ਹਾਂ, ਬਿਲਕੁਲ ਬਿਲਕੁਲ, ਪੰਜ ਮੈਂਬਰੀ ਕਮੇਟੀ ਨੂੰ ਇਹ ਕਰਨਾ ਪਵੇਗਾ ਵੀ ਹੁਣ ਪ੍ਰੇਮ ਸਿੰਘ ਚੰਦੂ ਮਾਜਰਾ, ਪ੍ਰੇਮ ਸਿੰਘ ਚੰਦੂ ਮਾਜਰੇ ਦਾ ਕੋਈ ਸਿਧਾਂਤ ਨਹੀਂ ਹੈ, ਉਹਨੂੰ ਸਿਰਫ ਤੇ ਸਿਰਫ ਪਾਵਰ ਚਾਹੀਦੀ ਹੈ, ਚਾਹੇ sukhbir badal ਦੇ ਦੇ, ਚਾਹੇ ਪੰਜ ਮੈਂਬਰੀ ਕਮੇਟੀ ਦੇ ਦੇ, ਹਨਾ।
ਹੂੰ। ਜੀ ਜੀ।
ਸੋ ਉਹ ਕੱਲ ਨੂੰ ਇੱਥੋਂ ਪੰਜ ਮੈਂਬਰੀ ਕਮੇਟੀ ਨੇ ਨਾ ਕਰਤੀ ਵੀ ਨਾ ਤੇਰੇ ਬੇਟੇ ਨੂੰ ਟਿਕਟ ਮਿਲਣੀ ਆ, ਨਾ ਤੈਨੂੰ ਮਿਲਣੀ ਆ, ਤੁਹਾਨੂੰ ਪਾਰਟੀ ਵਿੱਚ ਪਾਰਟੀ ਦੀ ਸਰਗਰਮੀ ਲਈ ਜਾਂ ਪਾਰਟੀ ਦੇ ਵਾਧੇ ਲਈ ਸੇਵਾ ਲਾਈ ਗਈ ਹੈ, ਇੱਕਦਮ ਉਹ ਸੁਖਬੀਰ ਸਿੰਘ ਬਾਦਲ ਦੀ ਝੋਲੀ ਪੈਣਗੇ, ਠੀਕ ਹੈ ਨਾ।
ਹੂੰ। ਜੀ। ਹੂੰ ਹੂੰ ਹੂੰ।
ਵੀ It means ਕੋਈ ਕਰੈਕਟਰ ਨਹੀਂ ਹੈ, ਸਿਰਫ ਸੱਤਾ ਹਥਿਆਉਣ ਲਈ ਅਕਾਲ ਤਖਤ ਦੇ ਹੁਕਮਾਂ ਨੂੰ ਵਰਤਿਆ ਜਾ ਰਿਹਾ।
ਜੀ। ਹੂੰ ਹੂੰ। ਬਿਲਕੁਲ, ਉਹਨਾਂ ਦੀਆਂ ਤਸਵੀਰਾਂ ਮੇਰਾ ਖਿਆਲ ਪਿਛਲੇ ਇਲੈਕਸ਼ਨ 'ਚ ਆਈਆਂ ਵੀ ਸਨ, ਉੱਥੇ ਜੰਮੂ ਕਸ਼ਮੀਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਖੇਮਿਆਂ 'ਚ ਆਮ ਹੀ ਬੈਠੇ ਜਿਹੜੇ ਦੇਖੇ।
ਹਾਂਜੀ ਹਾਂਜੀ, ਬਿਲਕੁਲ। ਸੋ ਕੱਲਾ ਪ੍ਰੇਮ ਸਿੰਘ ਚੰਦੂ ਮਾਜਰਾ ਨਹੀਂ, ਬਹੁਤ ਲੋਕ ਨੇ ਜਿਹੜੇ ਪੰਜ ਮੈਂਬਰੀ ਭਰਤੀ ਕਮੇਟੀ ਵਿੱਚ ਨੇ, ਜਿਨ੍ਹਾਂ ਦਾ ਇੱਕੋ ਇੱਕ ਨਿਸ਼ਾਨਾ ਸਿਰਫ ਅਕਾਲ ਤਖਤ ਦਾ ਨਾਂ ਵਰਤ ਕੇ ਇੱਕ ਵਾਰੀ ਐਮਐਲਏ ਬਣ ਜਾਈਏ ਜਾਂ ਐਮਪੀ ਬਣ ਜਾਈਏ, ਵੀ ਉਹਨਾਂ ਦੀ ਕੋਈ ਸਿਧਾਂਤ ਨਹੀਂ, ਉਹ ਸਿਧਾਂਤਕ ਤੌਰ ਤੇ ਸੁਖਬੀਰ ਸਿੰਘ ਬਾਦਲ ਵਾਲੇ
ਜੀ ਜੀ। ਹੂੰ ਹੂੰ। ਜੀ ਜੀ। ਤੇ ਹੁਣ ਜਿਹੜਾ